ਅਸੀਂ ਸਾਰੇ ਜਿਹੜੇ ਸਾਡੇ ਨਾਲ ਅੱਜ ਜੁੜੇ ਆ ਰਿਕਸ਼ਾ ਚਾਲਕ ਵੀਰ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆਂ ਫਿਰ ਸਾਡੇ ਨਾਲ ਆਣ ਕੇ ਮਰਸ਼ੀਦ ਬਾਬਾ ਜੀਵਨ ਸਿੰਘ ਜੀ ਦੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਨਾਲ ਫਿਰ ਜੁੜ ਗਏ ਆ ਦੁਬਾਰਾ ਤੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤ ਆ ਵੀ ਆ ਗਏ ਵੀਰੇ ਪਾਉ ਮੈਂ ਦੇਦਾ ਸੁਣਾ ਆ ਵੀ ਦੇ ਇਗਰੇ ਚ ਆ ਆਏ ਸਾਧ ਜੀ ਆ ਸਾਧ ਜੀ ਆ ਕਾਲਾ ਸੋਨਿਆ ਸਾਧ ਜੀ ਆ ਕਾਲਾ ਕਿੱਥੇ ਆ ਗਿਆ ਯਾਰ ਆਇਆ ਕੋਈ ਨਾ ਮੋਹਿੰਦਰ ਸਿੰਘ ਹੁਣੀ ਕੋਈ ਨਹੀਂ ਕੋਈ ਆ ਸਭ ਨੂੰ ਬਣ ਗਿਓ ਰਵਣ ਦੇ ਨਾ ਬਾਈ ਸੋਨਿਆ ਨਾ ਇੰਦਰਾਜ ਕੋਈ ਨਾ ਹੋਵੇ ਸਾਧ ਜੀ ਆ ਬਲੇ ਬੋਲੇ ਈਸੋਨਿਆ ਆਦੀਆ ਬੋਲੇ ਈਸੋਨਿਆ ਆਦੀਆ ਬਾਈ ਕੀ ਕਰਦੇ ਓ ਤੂੰ ਕੀ ਬੋਲੇ ਈਸੋਨਿਆ ਆਦੀਆ ਬੋਲੇ ਈਸੋਨਿਆ ਆਦੀਆ ਬੋਲੇ ਈਸੋਨਿਆ ਆਦੀਆ ਬੋਲੇ ਈਸੋਨਿਆ ਆਦੀਆ ਬਲੇ ਸੋਨਿਆ ਹਲੋ ਵੀਡੀਓ ਕਾਲ ਤੇ ਸੀ ਬਲੇ ਸੋਨਿਆ ਬਲੇ ਸੋਨਿਆ ਸਤਿ ਸ਼੍ਰੀ ਅਕਾਲ ਸਭ ਅਖੇਂ ਦਰ ਆਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮੇਰਾ ਨਾਮ ਰਣਜੀਤ ਸਿੰਘ ਪੰਜਾਬ ਪ੍ਰਧਾਨ ਐ ਠੀਕ ਹੈ ਜੀ ਅਸੀਂ ਕਾਫੀ ਟਮਾ ਸਮਾਂ ਪਹਿਲੇ ਉਧਰੋਂ ਵੀ ਜਦੋਂ ਰਹੇ ਆ ਯੂਨੀਅਨ ਦੇ ਵਿੱਚ ਤੇ ਕਾਫੀ ਟਾਈਮ ਚੱਲਦੇ ਰਹੇ ਆ ਯੂਨੀਅਨ ਦੇ ਨਾਲ ਪਰ ਯੂਨੀਅਨ ਦੇ ਕੁਝ ਮਾਰੇ ਸਿਸਤਮ ਦੇ ਨਾਲ ਜਿਹੜੇ ਸਾਨੂੰ ਨਹੀਂ ਪਸੰਦ ਆ ਇਹ ਸਾਨੂੰ ਗਲਤ ਲੱਗੇ ਇਸ ਲਈ ਅਸੀਂ ਉਹ ਯੂਨੀਅਨ ਨੂੰ ਛੱਡ ਰਹੇ ਆ ਤੇ ਪਹਿਲੇ ਵੀ ਅਸੀਂ ਕਿਹਾ ਇਹਨਾਂ ਨੂੰ ਯੂਨੀਅਨ ਦੇ ਨਾਲ ਸਾਨੂੰ ਛੱਡਿਆ ਗਿਆ ਸੀ ਉਦੋਂ ਵੀ ਸਾਡੇ ਨਾਲ ਧੋਖਾ ਹੀ ਹੋਇਆ ਸੀ ਠੀਕ ਹੈ ਜੀ ਉਹੀ ਚੀਜ਼ ਸਾਡੇ ਨਾਲ ਫੇਰ ਦੁਹਾਈ ਗਈ ਹੈ ਬਾਰਾ ਤੇ ਇਸ ਕਰਕੇ ਅਸੀਂ ਮਾਨਵ ਰਦਕਾਰ ਯੂਨੀਅਨ ਨੂੰ ਉਦੇਸ਼ ਟ੍ਰੇਡਿੰਗ ਨੂੰ ਅਨੁਹੀਂ ਛੱਡ ਰਹੇ ਆ ਅੱਜ ਤੋਂ ਆਪਣਾ ਜਿਹੜਾ ਨਵੀਂ ਅਮਰਸ਼ੀਰ ਅਮਰਸ਼ੀਰ ਬਾਬਾ ਦੀਪ ਸਿੰਘ ਜੀਵਨ ਸਿੰਘ ਜੀਵਨ ਸਿੰਘ ਅਮਰਸ਼ੀਰ ਬਾਬਾ ਜੀਵਨ ਸਿੰਘ ਜਿਹੜੀ ਯੂਨੀਅਨ ਆ ਅੱਜ ਉਹਨੂੰ ਅਸੀਂ ਫੇਰ ਦੁਬਾਰਤੋਂ ਆਈ ਉਹਨਾਂ ਨਾਲ ਜੁੜ ਰਹੇ ਆ ਅੱਗੇ ਅਸੀਂ ਉਹਨਾਂ ਕੇ ਬੇਨਤੀ ਕਰਦੇ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਜਿਸ ਤਰ੍ਹਾਂ ਸਿਸਟਮ ਖਰਾਬ ਚੱਲਦਾ ਪਿਆ ਸਾਨੂੰ ਬੜੀ ਲੋੜ ਹੈ ਅਸੀ ਦੀ ਕਿਉਂਕਿ ਜਿਹੜੇ ਵਿਰੋਧੀ ਆ ਐਂ ਜਿਹੜੀ ਯੂਨੀਅਨ ਛੱਡੀ ਉਹ ਸਾਨੂੰ ਇਸ ਦਿਕਤਾਂ ਆ ਰਹੀਆਂ ਆ ਪਰੇਸ਼ਾਨ ਸਾਡੇ ਮਸਲੇ ਹੱਲ ਨਹੀਂ ਹੋ ਰਹੇ ਇਸ ਕਰਕੇ ਅਸੀਂ ਇੰਨਾ ਕੇ ਬੇਨਤੀ ਕਰਦੇ ਆਂ ਵੀ ਸਾਡੇ ਜਿਹੜੇ ਆਉਣ ਵਾਲੇ ਮਸਲੇ ਹੱਲ ਹੋਣ ਤੇ ਇੰਨਾ ਕਾ ਬੇਨਤੀ ਆ ਬਾਕੀ ਸਾਡੇ ਭਰਾ ਜੱਗਾ ਜਸਪਾਲ ਸਿੰਘ ਉਹ ਆਪਣਾ ਦਰਸ਼ਨ ਕੇ ਸਾਰਾ ਕੁਝ ਅੱਜ ਕੀਨਾ ਜੀ ਤੇ ਅੱਜ ਜਿਹੜਾ ਤੁਹਾਡੇ ਲੋਕ ਜੀ ਹਾਂਜੀ ਮੇਰਾ ਜਸਪਾਲ ਸਿੰਘ ਜੱਗਾ ਜੀ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਇਹ ਜਿਹੜੀ ਅਸੀਂ ਆਪਣੀ ਆਪਣੇ ਬਾਬਾ ਜੀਵਨ ਸਿੰਘ ਨੂੰ ਇਹਨਾਂ ਨਾਲ ਜੁੜ ਰਹੇ ਆ ਇਹ ਸਾਡੇ ਅੱਗੇ ਵੀ ਚੰਗੇ ਕੰਮ ਕਰਦੇ ਸੀ ਤੇ ਅੱਜ ਵੀ ਇਹਨਾਂ ਨਾਲ ਫੇਰ ਅਸੀਂ ਜੁੜ ਰਹੇ ਆ ਕਿ ਇਹਨਾਂ ਦੇ ਕੰਮ ਨੇਚਰ ਬਹੁਤ ਵਧੀਆ ਵਾ ਬਹੁਤ ਕੰਮ ਵਧੀਆ ਕਰ ਰਹੇ ਆ ਤੇ ਜਿਹੜੀ ਅਸੀਂ ਆਪਣੀ ਮਾਨਕ ਉਧਾਰ ਕਮੇਟੀ ਉਹਨੂੰ ਅਸੀਂ ਅਸਤੀਫਾ ਦੇ ਰਹੇ ਆ ਬਸ ਇਹੋ ਜੀ ਸਾਡੇ ਇਹਨਾਂ ਦੇ ਬਹੁਤ ਨੇਚਰ ਕੰਮ ਵਧੀਆ ਜਿੱਥੇ ਵੀ ਇਹਨਾਂ ਨੂੰ ਰੋਡ ਪਿੰਦੀ ਉੱਥੇ ਪਹੁੰਚਦੇ ਆ ਤੇ ਕੰਮ ਬਹੁਤ ਵਧੀਆ ਕਰਦੇ ਆ ਜੀ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਕਹਿੰਦੇ ਕਿ ਮੈਂਬਰਾਂ ਦੇ ਨਾਲ ਅੱਜ ਤੁਸੀਂ ਜੁਆਇਨਿੰਗ ਕਰ ਰਹੇ ਹੋ ਅਸੀਂ ਕੋਈ ਕੋਈ 40 50 ਮੈਂਬਰ 50 ਹੋਣਗੇ ਜੀ ਤੇ ਹੋਰ ਵੀ ਅਸੀਂ ਬਹੁਤ ਮੈਂਬਰ ਅਜੇ ਕੁਝ ਆਏ ਨਹੀਂ ਸਾਡੇ ਕੁਝ ਛੁੱਟੀ ਤੇ ਕੋਈ ਕੋਈ ਪੇਰਾਵਰਾ ਲੈ ਕੇ ਗਏ ਆ ਬਾਕੀ ਮੈਂਬਰ ਸਾਡੇ ਕੋਲ 100 150 ਮੈਂਬਰ ਹੈਗਾ ਉਹ ਜਿਹੜੇ ਅਸੀਂ ਫੇਰ ਇਹਨਾਂ ਦੇ ਨਾਲ ਸੀ ਜੋੜ ਰਹੇ ਆ ਨਾਮ ਦੱਸ ਦਿਓ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਕੇ ਫਤਿਹ ਸਾਥੀਓ ਮੇਰਾ ਨਾਮ ਦਿਵਿੰਦਰ ਸਿੰਘ ਸੋਲ ਜਰਨਲ ਸੈਕਟਰੀ ਪੰਜਾਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰੱਖਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਅੱਜ ਜਿਹੜੀ ਆ ਕਿਹੜੀ ਯੂਨੀਅਨ ਜਿਹੜੀ ਆ ਤੁਹਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੁਗਯੰਤਰੀ ਚਾਹ ਇਹ ਸਾਡੇ ਦੋ ਭਰਾ ਨੇ ਜੀ ਸਾਡੇ ਵਿੱਚ ਪਹਿਲਾਂ ਵੀ ਰਹੇ ਸੀ ਇਹਦੇ ਅਸੀਂ ਕਹਾਂਗੇ ਵੀ ਸਾਡੇ ਘਰ ਫੇਰ ਦੁਬਾਰਾ ਵਾਪਸੀ ਹੋਈ ਆ ਇਹ ਸਾਡੇ ਰਣਜੀਤ ਲੋਈਆ ਜੀ ਤੇ ਜਸਪਾਲ ਜੱਗੂ ਜੀ ਨੇ ਇਹ ਸਾਡੇ ਚ ਪਹਿਲਾਂ ਵੀ ਕੰਮ ਕਰਕੇ ਗਿਆ ਸੀ ਚਲੋ ਘਰਾਂ ਦੇ ਵਿੱਚ ਜਿਵੇਂ ਕੋਈ ਨਿੱਕਾ ਮਾਨ ਮਟਾਵਾ ਹੋ ਜਾਂਦਾ ਵਾ ਇਹ ਥੋੜਾ ਚਿਰ ਮਾਨਵ ਅਧਿਕਾਰ ਸੰਘਰਸ਼ ਕਮੇਟੀ ਇਹ ਰੱਖਸ਼ਾ ਜੂਨੀਅਨ ਆ ਉਹਨਾਂ ਨਾਲ ਇਹਨਾਂ ਕੋਈ ਸਾਲ ਡੇਢ ਸਾਲ ਲਾਇਆ ਵਾ ਤੇ ਉਹਨਾਂ ਨਾਲੋਂ ਕਿਸੇ ਕਾਰਨਾ ਕਰਕੇ ਇਹ ਤਾਂ ਹੁਣ ਇਹਨਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਵਾ ਕੁਝ ਕਾਰਨਾ ਕਰਕੇ ਜਿਹੜਾ ਵਾ ਉਹ ਇਹਨਾਂ ਨੇ ਆਪਣੇ ਘਰ ਵਾਪਸੀ ਕੀਤੀ ਆ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇਹ ਆਪਣੇ ਘਰ ਇਹਨਾਂ ਨੇ ਵਾਪਸੀ ਕੀਤੀ ਆ ਬਾਕੀ ਜੋ ਇਹਨਾਂ ਨੇ ਸਾਡੇ ਤੇ ਮਾਣ ਜਤਾਇਆ ਵਾ ਕਿ ਇਹਨਾਂ ਦੇ ਕੰਮ ਕਰਨ ਦਾ ਜੋ ਤਰੀਕਾ ਵਾ ਤੇ ਅਸੀਂ ਗੁਰੂ ਘਰ ਵਿੱਚ ਖਲੋਤੇ ਆ ਇਹ ਉਦਾਂ ਹੀ ਕਰਦੇ ਰਵਾਂਗੇ ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਆਪਣੇ ਡਰਾਈਵਰ ਭਰਾਵਾਂ ਨੂੰ ਇਹ ਸਿਨਾਹ ਦੇਵਾਂਗੇ ਕਿ ਸਭ ਤੋਂ ਪਹਿਲਾਂ ਜੋ ਆ ਮੈਂ ਵਾਰ-ਵਾਰ ਇਹੀ ਬੋਲਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਨੂੰ ਆਪਣਾ ਜਿਹੜਾ ਨੇਚਰ ਹੈ ਉਹ ਬਦਲਣਾ ਪਊਗਾ ਟਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਾ ਪਊਗਾ ਅਗਰ ਜੇ ਟਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਗੇ ਚਾਹੇ ਉਹ ਪ੍ਰਸ਼ਾਸਨਿਆਂ ਚਾਹੇ ਜੋ ਵੀ ਆ ਅਸੀਂ ਇਹਨਾਂ ਦੇ ਨਾਲ ਖੜੇ ਆ ਪਰ ਜਿੱਥੇ 에어 ట్రాਫਿਕ ਦੇ ਨਿਯਮਾਂ ਦੇ ਖਿਲਾਫ ਹੋਣਗੇ ਉੱਥੇ ਅਸੀਂ ਵੀ ਇਹਨਾਂ ਦੇ ਨਾਲ ਨਹੀਂ ਦੇ ਖੜਨਾ ਅਸੀਂ ਵੀਡੀਓ ਵਿੱਚ ਵੀ ਐਸੇ ਕਰਕੇ ਆਨੇ ਆ ਬਾਅਦ ਵਿੱਚ ਵੀ ਕਿ ਕੋਈ ਲੜਾਈ ਝਗੜਾ ਕਰਦੇ ਆ ਜਾਂ ਕੋਈ ਨਸ਼ੇ ਦਾ ਕਾਰੋਬਾਰ ਕਰਨਗੇ ਇਹਦੇ ਵਿੱਚ ਅਸੀਂ ਇਹਨਾਂ ਦਾ ਕੋਈ ਵੀ ਸਾਥ ਨਹੀਂ ਦੇਣਾ हां जे ਗੱਡੀ ਚਲਾਉਂਦੇ ਆ ਕੰਮ ਕਰਨ ਦਾ ਤਰੀਕਾ ਇਹਨਾਂ ਦਾ ਸਹੀ ਹੋਗਾ ਰੋਂਗ ਸਾਈਡ ਨਾ ਆਉਣਗੇ ਅਧਿਵਿਚਾਰ ਗੱਡੀ ਨਾ ਲੱਗੀ ਹੋਗੀ ਕਿ ਜੋ ਗੁਰੂ ਦੀ ਸੰਗਤ ਆਉਂਦੀ ਆ ਉਹਦੇ ਨਾਲ ਕੋਈ ਮਿਸਬੇ ਵੀ ਯਾਰ ਨਹੀਂ ਕਰਨਗੇ ਤੇ ਅਸੀਂ ਇਹਨਾਂ ਦੇ ਨਾਲ ਚਟਾਨਵਾ ਖੜੇ ਆਂ ਇਹਨਾਂ ਕੋਲ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਰੇ ਸਾਹਮਣੇ ਆਪ ਦਾ ਸਾਹਮਣੇ ਹੋ ਜੋ ਪਾਉ ਪ੍ਰਧਾਨ ਜੀ ਬੋਲੇ ਸੋਨੇ ਹਾਰ ਸ੍ਰੀ ਆਕਾਲ ਬੋਲੇ ਬੋਲੇ ਸੋਨੇ ਹਾਰ ਸ੍ਰੀ ਆਕਾਲ ਮੈਂ ਪੜੀ ਜੁਣਾ ਮੈਂ ਪੰਜਾਬ ਮੇਰਾ ਵੀ ਲਾਈ ਰੀ ਬੋਲੇ ਸੋਨੇ ਹਾਰ ਸ੍ਰੀ ਆਕਾਲ ਇੱਕ ਮੜਾ ਹੀ ਆਪਣੇ ਨਿਸ਼ਾਨੇ ਸੋਨੇ ਹਾਰ ਦਿਲਿਆ ਕਾਲੋ ਤੁਹਾਡਾ ਕਿਹਦਾ ਨੰਬਰ ਭਾਜੀ ਸਾਹ ਨੂੰ ਪਾ ਦੇ ਬੜੇ ਸੋਹਿਆ ਦਿਲਿਆ ਸਾਹ ਨੂੰ ਯਾਦ ਆ ਨਾ ਚਲ ਇਹ ਹੋਣ ਅੰਗਰੇਜ਼ ਬੋਲਦੇ ਤੇ ਤੁਸੀਂ ਆਪਣਾ 33 ਤਣ ਗੱਡ ਕੇ ਤੇ ਇਸ ਜਗ੍ਹਾ ਤੇ 71 ਹੋਏ ਜੇ ਤਾਂ ਜੋ ਤੁਸੀਂ ਇਹ ਕੋਸ਼ਿਸ਼ ਆ ਵੀ ਰਣਜੀਤ ਸਿੰਘ ਭਲੋਈਆ ਤੇ ਜਸਵਾਲ ਸਿੰਘ ਜੱਗੂ ਦੀ ਜੋ ਕਿ ਤੁਹਾਡੇ ਚਿਹਰਿਆਂ ਦਾ ਸਾਨੂੰ ਦਰਸ਼ਨ ਕਰਾਏ ਆ ਇਹਨਾਂ ਨੇ ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਈ ਰੱਖਿਆ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਵਿੱਚ ਤੇ ਅਸੀਂ ਯਕੀਨ ਕਰਦੇ ਆ ਕਿ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ ਫੇਰ ਦੁਬਾਰਾ ਤਾਂ ਕਿ ਤੁਸੀਂ ਸਾਡੇ ਆਪਣੇ ਫੇਰ ਦੁਬਾਰਾ ਆਪਣੇ ਘਰ ਵਿੱਚ ਵਾਪਸੀ ਕੀਤੀ ਆ ਤੇ ਅੱਗੇ ਤੋਂ ਕੋਸ਼ਿਸ਼ ਕਰਿਓ ਵੀਰ ਮੇਰੇ ਕੀ ਆਪਾਂ ਰਲ ਮਿਲ ਕੇ ਰਹਿਣਾ ਵਾ ਆਪਾਂ ਘਰੋਂ ਕੰਮ ਕਰਨ ਆਉਣੇ ਆ ਤੇ ਆਪਾਂ ਕੰਮ ਕਰਨਾ ਹੈ ਨੰਬਰ 1 ਸਭ ਤੋਂ ਪਹਿਲਾਂ ਜਿਹੜਾ ਆਪਾਂ ਆਪਣਾ ਜ਼ਰੂਰੀ ਇੱਕ ਹਿੱਸਾ ਵਾ ਕੰਮ ਤੇ ਪ੍ਰਸ਼ਾਸਨ ਇਹ ਦੋ ਇੱਕ ਚੀਜ਼ਾਂ ਨਹੀਂ ਜਵੇਂ ਨੌ ਦੇ ਮਾਸ ਦਾ ਰਿਸ਼ਤਾ ਉਸ ਤਰ੍ਹਾਂ ਆਪਣੇ ਕੰਮ ਤੇ ਪ੍ਰਸ਼ਾਸਨ ਦਾ ਜਿਹੜਾ ਵਾ ਕੋਈ ਇੱਕ ਰਿਸ਼ਤਾ ਵਾ ਆਪਾਂ ਨੂੰ ਪ੍ਰਸ਼ਾਸਨ ਦੇ ਨਾਲ ਇੱਕ ਤਾਲਮੇਲ ਬਣਾ ਕੇ ਰਹਿਣਾ ਪਊਗਾ ਕਿ ਆਪਾਂ ਨੂੰ ਜਿਹੜੇ ਕਿ ਪ੍ਰਸ਼ਾਸਨ ਦੇ ਨਿਜਮ ਆ ਆਪਾਂ ਨੂੰ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਪਊਗੀ ਜੇਕਰ ਆਪਾਂ ਨਿਯਮਾਂ ਦੀ ਪ੍ਰਸ਼ਾਸਨ ਦੇ ਨਿਯਮਾਂ ਦੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਾਂਗੇ ਤੇ ਆਪਾਂ ਗੱਡੀ ਚਲਾਉਣ ਦੇ ਹੱਕਦਾਰ ਨਹੀਂ ਆ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਗੁਰੂ ਦੀ ਨਗਰੀ ਦਾ ਨਿਵਾਸ ਆ ਗੁਰੂਆਂ ਦੇ ਦਰਸ਼ਨ ਕਰਨ ਵਾਸਤੇ ਦੂਰ ਦਰਾਡੇ ਤੋਂ ਸੰਗਤ ਆਉਂਦੀ ਆ ਤੇ ਆਪਾਂ ਉਸ ਸੰਗਤ ਨੂੰ ਇੱਧਰ ਤੋਂ ਉੱਧਰ ਬਚਾਉਣੇ ਆ ਇਹ ਆਪਣਾ ਫਰਜ਼ ਬੰਦਾ ਏ ਕਿ ਆਪਾਂ ਇੱਕ ਤੇ ਉਹ ਜੋ ਗੁਰੂ ਦੇ ਦਰਸ਼ਨਾਂ ਵਾਸਤੇ ਸੰਗਤ ਆਉਂਦੀ ਆ ਉਸ ਨੂੰ ਉਸ ਦੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ ਉਸ ਦੇ ਨਾਲ ਨਾਲ ਆਪਾਂ ਕਮਾਈ ਦੇ ਨਾਲ ਨਾਲ ਜਦੋਂ ਆਪਾਂ ਇਹ ਕੰਮ ਕਰਦੇ ਆਂ ਤੇ ਆਪਾਂ ਸੇਵਾ ਵੀ ਕਰਦੇ ਆਂ ਜਿੱਥੇ ਆਪਾਂ ਸੇਵਾ ਕਰਨੀ ਆ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਆਪਾਂ ਆਪਣੇ ਪੇਟ ਨੂੰ ਪਾਲਣ ਵਾਸਤੇ ਆਪਾਂ ਬੱਚਿਆਂ ਨੂੰ ਪਾਲਣ ਵਾਸਤੇ ਆਪਣੇ ਬਜ਼ੁਰਗਾਂ ਨੂੰ ਪਾਲਣ ਵਾਸਤੇ ਆਪਾਂ ਨੂੰ ਪੈਸੇ ਦੀ ਵੀ ਜ਼ਰੂਰਤ ਆ ਬੋਲੇ